ਮੈਨੇਜਮੈਂਟ ਤੇ ਮਾਰਕੀਟਿੰਗ, ਇਹ ਨੇ ਸਾਡੇ ਪ੍ਰਧਾਨ ਮੰਤਰੀ ਜੀ DAP ਦੇ ਥੈਲੇ ਤੇ। ਅੱਗੇ ਇਹਨਾਂ ਦੀ ਇੱਕ ਤੁਕਬੰਦੀ ਜੀ ਆ ਬਈ ਉਰਵਰਕ ਯਾਨੀ ਕਿ ਰੇਹ ਕਮ ਸੰਤੁਲਿਤ ਇਸਤੇਮਾਲ, ਉਪਜ ਬਿਹਤਰ, ਧਰਤੀ ਖੁਸ਼ਹਾਲ। ਉਦੋਂ ਥੱਲੇ ਇਹਨਾਂ ਦਾ ਨਾਂ ਲਿਖਿਆ। ਫੇਰ ਆ ਜਾਂਦਾ ਪ੍ਰਧਾਨ ਮੰਤਰੀ ਭਾਰਤੀ ਜਨ ਉਰਵਰਕ ਪ੍ਰਯੋਜਨਾ, ਵੀ ਯਾਨੀ ਇਹ ਵੀ ਪ੍ਰਧਾਨ ਮੰਤਰੀ ਵੱਲੋਂ ਹੀ ਆ। ਫਿਰ ਭਾਰਤ DAP ਆ ਗਿਆ, ਡਾਈ ਅਮੋਨੀਅਮ ਫਾਸਫੇਟ ਲਿਖਿਆ ਹੋਇਆ। ਜੇ ਕੰਮ ਦੀਆਂ ਗੱਲਾਂ ਤਾਂ ਮਾੜੀਆਂ ਮੋਟੀਆਂ ਹੀ ਨੇ। ਫਿਰ ਅੱਗੇ ਇਹਨਾਂ ਨੇ ਦੱਸਿਆ ਵੀ ਅਸਲ ਦੇ ਵਿੱਚ ਥੈਲੇ ਦੀ ਕੋਸਟ ਯਾਨੀ ਕਿ ਮੁੱਲ ਸਤਾਈ ਸੌ ਉਨਤਾਲੀ ਰੁਪਈਏ ਪਚਾਨਵੇਂ ਪੈਸੇ। ਫਿਰ ਸਾਡੇ ਵੱਲੋਂ ਯਾਨੀ ਕਿ ਭਾਰਤ ਸਰਕਾਰ ਵੱਲੋਂ ਸਬਸਿਡੀ ਤੇਰ੍ਹਾਂ ਸੌ ਉਣਾਨਵੇਂ ਰੁਪਈਏ ਪਚਾਨਵੇਂ ਪੈਸੇ। ਅਤੇ ਉਸ ਤੋਂ ਬਾਅਦ ਇਹਦਾ ਰੇਟ ਆ ਗਿਆ ਜੀ ਤੇਰ੍ਹਾਂ ਸੌ ਪੰਜਾਹ ਰੁਪਈਏ ਪ੍ਰਤੀ ਬੈਗ ਅਤੇ ਸਤਾਈ ਰੁਪਈਏ ਪ੍ਰਤੀ ਕਿੱਲੋ। ਹੁਣ ਅੱਗੇ ਆ ਜਾਓ, ਇੰਡੋਰਾਮਾ ਇੰਡੀਆ ਪ੍ਰਾਈਵੇਟ ਲਿਮਟਿਡ ਦੁਆਰਾ ਇਹ ਖਾਦ ਬਾਹਰੋਂ ਆਯਾਤ ਕਰਵਾਈ ਗਈ, ਯਾਨੀ ਕਿ ਇੰਪੋਰਟ ਕਰਵਾਈ ਗਈ ਅਤੇ ਉਸ ਤੋਂ ਬਾਅਦ ਮਾਰਕੀਟਿੰਗ ਕੀਤੀ ਗਈ। ਉਦੋਂ ਬਾਅਦ ਆਉਂਦਾ ਇਹਨਾਂ ਦਾ ਉਹੀ ਨਾਅਰਾ ਆਤਮ ਨਿਰਭਰ ਭਾਰਤ, ਪਰ ਥੱਲੇ ਲਿਖਿਆ ਕੰਟਰੀ ਆਫ ਓਰੀਜਨ ਮੋਰੱਕੋ। ਸਮਝ ਤੋਂ ਬਾਹਰ ਦੀਆਂ ਹੀ ਗੱਲਾਂ ਨੇ।